ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਫਿਲੌਰ ਤੋਂ nawanshahr ਰੋਡ ਦੀਆਂ ਦਿਖਾਣੀਆਂ, ਜਿੱਥੇ ਇੱਕ ਅਣਜਾਣ ਵਿਅਕਤੀ ਜੋ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀਗਾ ਔਰ ਉਸ ਦੀ ਜੇਬ 'ਚੋਂ ਉਸਦੇ ਵੀਹ ਹਜ਼ਾਰ ਦੇ ਆਸ-ਪਾਸ ਰੁਪਈਏ ਜਿਹੜੇ ਆ ਉਹ ਡਿੱਗ ਜਾਂਦੇ ਆ ਔਰ ਪੰਜ ਪੰਜ ਸੌ ਦੇ ਨੋਟ ਹੁੰਦੇ ਆ। ਉਹਦੀ ਮਦਦ ਤਾਂ ਕਿਸੇ ਨੇ ਕੀ ਕਰਨੀ, ਸਗੋਂ ਪਿੱਛੋਂ ਆ ਰਹੇ ਇੱਕ ਵਿਅਕਤੀ ਜਿਹੜਾ ਆ ਹੇਠਾਂ ਡਿੱਗੇ ਨੋਟ ਜੋ ਹਵਾ ਕਰਕੇ ਉੱਡਦੇ ਵੀ ਪਏ ਸੀ ਉਹਨੂੰ ਇਕੱਠੇ ਕਰਕੇ ਲੈ ਗਿਆ। ਇੰਨੇ ਨੂੰ ਹੀ ਕੁਝ ਔਰਤਾਂ ਵੀ ਆਉਂਦੀਆਂ, ਉਹ ਵੀ ਪੈਸੇ ਇਕੱਠੇ ਕਰਨ ਲੱਗ ਪੈਂਦੀਆਂ। ਮਤਲਬ ਸੜਕ ਦੇ ਉੱਤੇ ਲੁੱਟ ਪੈ ਜਾਂਦੀ ਹੈ, ਹਵਾ ਨਾਲ ਇਹ ਨੋਟ ਉੱਡਣ ਲੱਗ ਪੈਂਦੇ ਆ ਤੇ ਲੋਕ ਲੁੱਟ ਜਿੱਦਾਂ ਪੈ ਜਾਂਦੀ ਆ, ਨੋਟਾਂ ਨੂੰ ਇਕੱਠੇ ਕਰਨ ਲੱਗ ਪੈਂਦੇ ਆ। ਇਹ ਨਹੀਂ ਕਿ ਉਸ ਵਿਅਕਤੀ ਤੇ ਜਿਸ ਦੇ ਨੋਟ ਆ ਉਸ ਨੂੰ ਰੋਕਿਆ ਜਾਵੇ ਜਾਂ ਉਸ ਨੂੰ ਢੂੰਡਿਆ ਜਾਵੇ ਜਾਂ ਪੈਸੇ ਇਕੱਠੇ ਕਰਕੇ ਉੱਥੇ ਕੋਈ ਖੜ੍ਹ ਜਾਵੇ ਕਿ ਜੇ ਉਹ ਵਿਅਕਤੀ ਵਾਪਸ ਆਇਆ ਉਸ ਨੂੰ ਉਸਦੇ ਪੈਸੇ ਵਾਪਸ ਕੀਤੇ ਜਾਣ। ਤਾਂ ਇਹੋ ਜਿਹੇ ਹਾਲਾਤ ਬਣ ਗਏ। ਇੱਕ ਵਾਰ ਅਸੀਂ ਦੇਖਿਆ ਸੀਗਾ ਕਿ ਇੱਕ ਬੱਸ ਸੇਬਾਂ ਨਾਲ ਭਰੀ ਪਲਟ ਜਾਂਦੀ ਹੈ ਤਾਂ ਉਸ ਦੀ ਮਦਦ ਕਰਨ ਦੀ ਬਜਾਏ ਲੋਕ ਸੇਬ ਚੱਕ ਕੇ ਘਰ ਲੈ ਗਏ ਸੀ। ਇੱਕ ਵਾਰ ਕੋਈ ਪੈਟਰੋਲ ਨਾਲ ਭਰਿਆ ਜਿਹੜਾ ਟੈਂਕਰ ਪਲਟ ਜਾਂਦਾ, ਲੋਕ ਪੈਟਰੋਲ ਭਰਨ ਲੱਗ ਪਏ ਸੀਗੇ। ਤਾਂ ਹੁਣ ਇਹੀ ਹਾਲਾਤ ਬਣ ਗਏ ਕਿ ਪੈਸੇ ਡਿੱਗੇ, ਨਾ ਸੇਬ ਤੇ ਨਾ ਪੈਟਰੋਲ, ਸਿੱਧਾ ਹੀ ਪੈਸੇ ਜੇ ਹੇਠਾਂ ਡਿੱਗੇ ਕਿਸੇ ਵਿਅਕਤੀ ਦੇ ਤਾਂ ਉਸ ਦੀ ਮਦਦ ਕਰਨ ਦੀ ਬਜਾਏ ਪੈਸੇ ਚੱਕਣ ਲੱਗ ਗਏ ਲੋਕ। ਔਰ ਉੱਥੇ ਹੀ ਮੌਕੇ ਤੇ ਕੁਝ ਸੂਝਵਾਨ ਵਿਅਕਤੀ ਵੀ ਆਉਂਦੇ ਆ ਜਿਹੜੇ ਦੇਖਦੇ ਆ ਕਿ ਇਹ ਰਸ਼ ਕਿਉਂ ਪਿਆ ਤੇ ਉਹ ਪੈਸੇ ਜਿਹੜੇ ਔਰਤਾਂ ਤੋਂ ਲੈ ਲੈਂਦੇ ਆ ਔਰ ਪੰਤਾਲੀ ਸੌ ਰੁਪਈਆ ਬਚਦਾ ਹੈ। ਬਾਕੀ ਦੱਸਦੇ ਪੰਦਰਾਂ ਵੀਹ ਹਜ਼ਾਰ ਚੋਂ ਹੋਰ ਪੈਸੇ ਜਿਹੜੇ ਲੋਕ ਲੁੱਟ ਕੇ ਲੈ ਗਏ। ਇਨਸਾਨੀਅਤ ਇੰਨੀ ਗਿਰ ਗਈ, ਇੰਨਾ ਸ਼ਰਮਸਾਰ ਇਨਸਾਨੀਅਤ ਨੂੰ ਲੋਕਾਂ ਨੇ ਕੀਤਾ ਕਿ ਪੰਦਰਾਂ ਵੀਹ ਹਜ਼ਾਰ ਚੋਂ ਸਿਰਫ ਪੰਤਾਲੀ ਸੌ ਬਚੇ ਆ। ਉਹ ਵੀ ਉਹ ਆਪਣਾ ਐਡਰੈਸ ਦੱਸਦੇ ਆ ਕਿੱਥੇ ਆ ਕੇ ਵਿਅਕਤੀ ਲੈ ਸਕਦਾ, ਉਹ ਤੁਸੀਂ ਜ਼ਰਾ ਗੌਰ ਨਾਲ ਸੁਣੋ।
हाँ भैया, nawanshahr रोड पर आप फ्रूट की रेहड़ी लगाते हो, यहाँ किसी के पैसे गिरे थे, आपने देखा उसको पैसे गिरे?
देखे थे भाई, अच्छे पैसे गिरे डिगे थे। पीली पगड़ी वाला बंदा था, वो पैसे उठा रहा था। ये काफी जनानी आई थी, टेम्पू में से उतरी, उसे पैसे बटोर लिए थे, काफी पैसे उड़ गए थे। जनानियों से पैसे कुछ इकट्ठे कर लिए और बाकी पीली पगड़ी वाला बंदा था वो लेके चला गया सीधे।
कितने के पैसे थे, तुम्हारा आइडिया कितना का था?
मेरा आइडिया शायद बीस हजार के लमसम होने भाई।
ਭਾਜੀ, ਅੱਜ nawanshahr ਰੋਡ ਦੇ ਉੱਪਰ ਜਿਹੜੇ ਪੈਸੇ ਡਿੱਗੇ ਆ ਕਿਸੇ ਅਣਜਾਣ ਸ਼ਖਸ ਦੇ, ਉਹ ਤੁਹਾਡੇ ਹੱਥ ਆਏ ਆ, ਪਹਿਲਾਂ ਕਿਸੇ ਹੋਰ ਦੇ ਹੱਥ ਆਏ ਸੀ, ਉਹ ਕਿੰਨੇ ਕੁ ਪੈਸੇ ਆ ਕਿੰਨੇ, ਤੇ ਤੁਸੀਂ ਕੀ ਚਾਹੁੰਦੇ ਆ ਵੀ ਉਹਨਾਂ ਦੇ ਹੱਥ ਜਿਹੜੇ ਪੈਸੇ ਜਿਹਨਾਂ ਦੇ ਡਿੱਗੇ ਆ ਤੇ ਉਹਨਾਂ ਨੂੰ ਮਿਲਣੇ ਚਾਹੀਦੇ ਆ ਜੀ?
ਭਾਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਥੇ ਰੋਡ ਦੇ ਉੱਤੇ ਜਾਂਦੇ ਪਏ ਸੀ, ਤੇਜ਼ ਰੋਡ ਦੇ ਉੱਤੇ, nawanshahr ਰੋਡ ਆ, ਉੱਥੇ ਜਾਂਦੇ ਪਏ ਸੀਗੇ, ਰਾਹ ਦੇ ਵਿੱਚ ਕਿਸੇ ਅਣਜਾਣ ਬੰਦੇ ਦੇ ਪੈਸੇ ਡਿੱਗ ਗਏ ਵੀ ਲੋਕਾਂ ਨੇ ਇੱਥੇ ਇਕੱਠੇ ਕੀਤੇ ਆ। ਬਾਕੀ ਜਿਹਨਾਂ ਕੋਲ ਅਸੀਂ ਖੋਹੇ ਆ, ਪੰਤਾਲੀ ਸੌ ਰੁਪਈਆ ਆ, ਸਾਨੂੰ ਆਪਣਾ ਦੱਸ ਕੇ ਬੰਦਾ ਪੈਸੇ ਲੈ ਕੇ ਜਾ ਸਕਦਾ ਵੀ ਬਾਕੀ ਉਹਨਾਂ ਨੇ ਜਿਹੜੇ ਪੈਸੇ ਸੀ ਉਹ ਇਕੱਠੇ ਕਰਕੇ ਲੈ ਗਏ ਆ। ਵੀ ਜਿਹੜਾ ਜਿਹਨਾਂ ਕੋਲ ਖੋਹੇ ਆ ਵੀ ਕਿਸੇ ਅਣਜਾਣ ਬੰਦੇ ਦੇ ਡਿੱਗੇ ਸੀ, ਪਤਾ ਨਹੀਂ ਕਿਸੇ ਦੀ ਜ਼ਰੂਰਤ ਜ਼ਿਆਦਾ ਸੀ, ਉਹਨੂੰ ਕਿੱਥੇ ਚੱਲਾ ਸੀ ਜਾਂ ਕੋਈ ਹਸਪੀਟਲ ਚੱਲਾ ਸੀ, ਕਿਤੇ ਵੀ ਚੱਲਾ ਸੀ, ਉਹਦੇ ਪੈਸੇ ਡਿੱਗੇ ਸੀਗੇ। ਬਾਕੀ ਭਾਜੀ ਅਸੀਂ ਪੰਤਾਲੀ ਸੌ ਰੁਪਈਆ ਸਾਡੇ ਕੋਲ ਹੈਗਾ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਲੈ ਸਕਦਾ ਆ। ਠੀਕ ਹੈ ਜੀ। ਦਰਬਾਰ ਮਈਆ ਭਗਵਾਨ ਜੀ ਦੇ ਮੈਂ ਹੁੰਦਾ ਆ, ਮੇਰਾ ਪਿੰਡ ਇੰਦਰਾ ਕਲੋਨੀ ਨਗਰ ਆ।
ਭਾਜੀ, ਅੱਜ nawanshahr ਰੋਡ ਦੇ ਉੱਪਰ ਜਿਹੜੇ ਪੈਸੇ ਡਿੱਗੇ ਆ ਕਿਸੇ ਅਣਜਾਣ ਸ਼ਖਸ ਦੇ, ਉਹ ਤੁਹਾਡੇ ਹੱਥ ਆਏ ਆ? ਪਹਿਲਾਂ ਕਿਸੇ ਹੋਰ ਦੇ ਹੱਥ ਆਏ ਸੀ। ਉਹ ਕਿੰਨੇ ਕੁ ਪੈਸੇ ਆ, ਕਿੰਨੇ, ਤੇ ਤੁਸੀਂ ਕੀ ਚਾਹੁੰਦੇ ਆ ਵੀ ਉਹਨਾਂ ਦੇ ਹੱਥ ਜਿਹੜੇ ਪੈਸੇ ਜਿਹਨਾਂ ਦੇ ਡਿੱਗੇ ਆ ਤੇ ਉਹਨਾਂ ਨੂੰ ਮਿਲਣੇ ਚਾਹੀਦੇ ਆ ਜੀ?
ਭਾਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਥੇ ਰੋਡ ਦੇ ਉੱਤੇ ਜਾਂਦੇ ਪਏ ਸੀ, ਤੇਜ਼ ਰੋਡ ਦੇ ਉੱਤੇ, nawanshahr ਰੋਡ ਆ, ਉੱਥੇ ਜਾਂਦੇ ਪਏ ਸੀਗੇ, ਰਾਹ ਦੇ ਵਿੱਚ ਕਿਸੇ ਅਣਜਾਣ ਬੰਦੇ ਦੇ ਪੈਸੇ ਡਿੱਗੇ ਵੀ ਲੋਕਾਂ ਨੇ ਇੱਥੇ ਇਕੱਠੇ ਕੀਤੇ ਆ। ਬਾਕੀ ਜਿਹਨਾਂ ਕੋਲ ਅਸੀਂ ਖੋਏ ਆ, ਪੰਤਾਲੀ ਸੌ ਰੁਪਈਆ ਆ, ਸਾਨੂੰ ਆਪਣਾ ਦੱਸ ਕੇ ਬੰਦਾ ਪੈਸੇ ਲੈ ਕੇ ਜਾ ਸਕਦਾ ਵੀ। ਬਾਕੀ ਉਹਨਾਂ ਨੇ ਜਿਹੜੇ ਪੈਸੇ ਸੀ ਉਹ ਇਕੱਠੇ ਕਰਕੇ ਲੈ ਗਏ ਆ। ਵੀ ਜਿਹੜਾ ਜਿਹਨਾਂ ਕੋਲ ਖੋਏ ਆ ਵੀ ਕਿਸੇ ਅਣਜਾਣ ਬੰਦੇ ਦੇ ਡਿੱਗੇ ਸੀ, ਪਤਾ ਨਹੀਂ ਕਿਸੇ ਦੀ ਜ਼ਰੂਰਤ ਜ਼ਿਆਦਾ ਸੀ, ਉਹਨੂੰ ਕਿੱਥੇ ਚੱਲਾ ਸੀ ਜਾਂ ਕੋਈ ਹਸਪੀਟਲ ਚੱਲਾ ਸੀ, ਕਿਤੇ ਵੀ ਚੱਲਾ ਸੀ, ਉਹਦੇ ਪੈਸੇ ਡਿੱਗੇ ਸੀਗੇ। ਬਾਕੀ ਭਾਜੀ, ਅਸੀਂ ਪੰਤਾਲੀ ਸੌ ਰੁਪਈਆ ਸਾਡੇ ਕੋਲ ਹੈਗਾ ਹੈ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਲੈ ਸਕਦਾ ਆ। ਠੀਕ ਹੈ ਜੀ। ਦਰਬਾਰ ਮਈਆ ਭਗਵਾਨ ਜੀ ਦੇ ਦਾ ਹੁੰਦਾ ਆ। ਮੇਰਾ ਪਿੰਡ ਇੰਦਰਾ ਕਲੋਨੀ ਨਗਰ ਆ।